ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਮੇਰਾ ਨਾਮ ਗੁਰਪ੍ਰੀਤ ਤੇ welcome back ਅੱਜ ਦੇ ਵਲੌਗ 'ਚ। ਅੱਜ ਦਾ ਵਲੌਗ ਹੈ ਜੀ, ਚੈਲੰਜ ਲਿਆ ਬਾਈ ਨੇ, ਅਸ਼ੋਕ ਬਾਈ ਨੇ, ਆਪਣਾ ਜਿਮਰ ਹੈ ਤੇ ਰੇਸ ਲਾਣੀ ਹੈ ਤਕਰੀਬਨ 25 ਕਿਲੋਮੀਟਰ। ਤੇ ਬਾਕੀ ਦੇਖਦੇ ਹਾਂ ਅੱਗੇ, ਐਕਸਪੀਰੀਅੰਸ ਸ਼ੇਅਰ ਕਰਾਂਗੇ। ਰਿੰਕੂ ਬਾਈ ਨਾਲ ਤੇ ਦੋ ਹੋਰ ਬਾਈ ਨੇ, ਦੋ ਮੋਟਰਸਾਈਕਲ ਨੇ, ਪਿੱਛੇ ਅਸੀਂ ਹੋਵਾਂਗੇ। ਆਹ ਪਿੱਛੇ ਜੀ ਬੈਗ, ਇਹਦੇ ਵਿੱਚ ਆਪਣਾ ਗਲੂਕੋਜ਼ ਤੇ ਪਾਣੀ ਵਗੈਰਾ ਹੈਗਾ ਤੇ ਸਾਰੀ ਫੈਸਿਲਿਟੀ ਪ੍ਰੋਵਾਈਡ ਕਰਾਂਗੇ ਰਸਤੇ 'ਚ। ਹੋਰ ਅਸ਼ੋਕ ਬਾਈ, ਤਿਆਰ ਪੂਰਾ?
ਤਿਆਰ, ਤਿਆਰ ਜੀ।
ਚੱਲ ਠੀਕ ਹੈ, ਆਲ ਦਾ ਬੈਸਟ। ਤੇ ਆਹ ਹੈ ਜੀ ਮੋਟਰਸਾਈਕਲ ਦਾ ਆਹ ਮੀਟਰ ਦੇਖ ਲਓ ਇੱਥੇ ਜੇ। ਬਾਕੀ ਹੁਣ ਅੱਗੇ ਜਾ ਕੇ ਚੈੱਕ ਕਰਦੇ ਆਂ ਕੀ ਬਣਦਾ ਹੈ। ਲਓ, ਚੱਲ ਪਿਆ ਅਸ਼ੋਕ ਬਾਈ ਤੇ ਅਸੀਂ ਮਗਰ ਚੱਲਾਂਗੇ। ਰਿੰਕੂ ਚਲਾ ਯਾਰ, ਐਵੇਂ ਨਹੀਂ। ਰਿੰਕੂ ਬਾਈ ਚਲਾਏਗਾ, ਸਾਡਾ ਗੈਂਗਸਟਰ।
ਉਹ ਬਾਈ ਸਾਡਾ ਹਰਨੇਕ ਸਿੰਘ ਦੀ ਫੋਟੋ ਵਿਖਾ ਦੇ ਹਰਨੇਕ।
ਹਰਨੇਕ?
ਹਰਨੇਕ, ਹਰਨੇਕ ਸਿੰਘ, ਹਾਏ। ਹਾਏ ਕਰੋ, ਹਾਏ।
ਗਾਹ ਪਾ ਦੇਣਾ ਜੀ, ਗਾਹ, ਗਾਹ। 25 ਕਿਲੋਮੀਟਰ ਭੱਜ ਗਏ। ਤੇ ਇੱਕ ਹੋਰ ਖਾਸੀਅਤ ਹੈ ਅਸ਼ੋਕ ਬਾਈ ਦੀ, ਪੂਰਾ ਇੱਕ ਸਾਲ ਰੈਗੂਲਰ gym ਲਾਈ ਬਾਈ ਨੇ, ਵਿਦਆਊਟ ਕੋਈ ਵੀ ਨਾਗਾ ਨਹੀਂ ਪਾਇਆ, ਰੈਗੂਲਰ। ਸੱਚੀ ਗੱਲ ਹੈ?
ਹਾਂਜੀ, ਹਾਂਜੀ, ਪੂਰੀ ਗੱਲ ਪੱਕੀ ਹੈ।
ਫੇਰ ਠੀਕ ਹੈ, ਨਾਲ ਫਿਰ ਆਹੋ ਕਰ ਦਿੱਤੀ ਕਰੋ। ਅੱਗੇ ਆਂਦਾ ਹੈ ਜੀ ਰੋਡ ਹਾਈਵੇ, ਤੇ ਉੱਥੋਂ ਸ਼ੁਰੂ ਕਰਨੀ ਸੀ। ਤੇ ਬਾਕੀ ਅਸ਼ੋਕ ਬਾਈ ਕਹਿੰਦਾ ਇੱਥੋਂ ਹੀ 2 ਕਿਲੋਮੀਟਰ ਸਰੀਰ ਗਰਮ ਹੋ ਜਾਏਗਾ ਤੇ ਅੱਗੇ ਫਿਰ ਪਾਣਾ ਹੈ ਜੀ ਗਾਹ, ਗਾਹ। ਸੜਕਾਂ ਨੂੰ ਅੱਗ ਲਾ ਦੇਣੀ ਗਰਮੀ ਵਿੱਚ ਅੱਗ। ਉਹ ਵੇਖੋ ਅੱਗ ਨਿਕਲ ਰਹੀ ਹੈ ਬਾਈ ਦੇ ਪੈਰਾਂ 'ਚੋਂ, ਦੇਖ ਲਓ। ਉਹ ਵੇ ਬੂਟ ਲਿਆਂਦੇ ਨੇ ਅਸੀਂ, ਉਹ ਵੇਖੋ। ਬਾਕੀ ਕੋਈ ਨਾ, ਤੁਹਾਨੂੰ ਦਿਖਣੀ ਨਹੀਂ ਕੈਮਰੇ ਵਿੱਚ, ਸਾਨੂੰ ਦਿਖ ਰਹੀ ਹੈ, ਤੁਹਾਨੂੰ ਫੇਰ ਕਦੇ ਵਿਖਾਵਾਂਗੇ। ਪਾਪਾ ਦੀ ਪਰੀਆਂ ਆ ਰਹੀਆਂ ਨੇ, ਅਸ਼ੋਕ ਬਾਈ ਬਚ ਕੇ। ਮੋਦੀ ਦਾ ਨਾਂ ਲੈ ਕੇ ਖਿੱਚ ਦੇ ਅਸ਼ੋਕ ਬਾਈ। ਬਾਈ ਇੱਥੇ ਟ੍ਰਿਪਲਿੰਗ ਕਰ ਸਕਦੇ ਆ ਸਾਡੇ ਏਰੀਏ 'ਚ ਖੁੱਲ੍ਹਾ ਜਮਾਂ ਹੀ, ਜਿਵੇਂ ਮਰਜ਼ੀ, ਬਿਨਾਂ ਨੰਬਰ ਪਲੇਟ, ਕੋਈ ਕਾਪੀ ਨਹੀਂ, ਕੋਈ ਕੁਛ ਨਹੀਂ, ਵਿਦਆਊਟ ਲਾਇਸੈਂਸ, ਕੋਈ ਹੈਲਮਟ ਨਹੀਂ, ਜਿਵੇਂ ਮਰਜ਼ੀ ਚਲਾਓ, ਖੁੱਲ੍ਹੇ ਖਾਤੇ ਨੇ ਇੱਧਰ। ਕਿਉਂਕਿ ਆ ਮੇਰੀ ਬੈਕ ਸਾਈਡ ਪੂਰਾ ਇੰਡੀਆ ਖਤਮ ਹੋ ਜਾਂਦਾ ਹੈ ਜੀ, ਅਸੀਂ ਜਮਾਂ ਬਾਰਡਰ ਪੱਟੀ ਤੇ ਬੈਠੇ ਆ।
ਸਹੀ ਗੱਲ ਹੈ ਵੀਰੇ, ਸਹੀ ਗੱਲ ਹੈ ਤੁਹਾਡੀ।
ਇਸ ਲਈ ਸਾਡਾ ਜਿਹੜਾ ਬੋਲਣ ਦਾ ਲਹਿਜਾ ਹੈ, ਉਹ ਵੀ ਥੋੜ੍ਹਾ ਪਾਕਿਸਤਾਨੀਆਂ ਨਾਲ ਉਹ ਕਰਦਾ ਹੈ। ਹਾਂ, ਪੰਜਾਬੀ ਭਾਊ ਜਮਾਂ ਬਾਰਡਰ ਵਾਲੇ। ਤੇ ਇੱਕ ਭਾਊ ਜਿਹੜਾ ਉਹ ਚੱਲਿਆ ਮੇਨ ਸਾਡਾ ਫਿਲਮ ਦਾ ਕਰੈਕਟਰ, ਐਕਟਰ।
ਭੱਜਿਆ ਚੱਲ, ਭੱਜਿਆ ਚੱਲ।
ਆ ਗਿਆ, ਆ ਗਿਆ ਰੋਲੀ ਵਾਲਾ ਗਿੱਲ ਇਧਰੋਂ, ਤੇ ਅਸੀਂ ਆਏ ਆ ਜੀ ਇਧਰੋਂ ਪਿੰਡ ਦੀ ਫਿਰਨੀ ਤੋਂ ਬਾਹਰ ਬਾਹਰ। ਇਧਰੋਂ ਰਸਤਾ ਖਰਾਬ ਸੀ ਇਸ ਲਈ। ਅੱਗੇ ਇੱਕ ਹੋਰ ਪਿੰਡ ਆਏਗਾ, ਉਸ ਤੋਂ ਬਾਅਦ ਰੋਡ ਮੇਨ ਸ਼ੁਰੂ। ਹਾਂ ਸ਼ਾਬਾ ਮੁੰਡਿਆ, ਵੇਖ, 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 ਚੱਲਿਆ ਈ ਸਾਡਾ ਜਮਦੂਤ। ਠੀਕ ਹੋ ਅਸ਼ੋਕ ਬਾਈ? ਅੰਗੂਠੇ ਨਾਲ ਐ ਬਸ। ਅੱਗ ਨਿਕਲਣ ਡਈ ਏ, ਅੱਗ, ਅੱਗ ਪਾ ਦੇਣੀ ਗਾਹ, ਗਾਹ। ਅਜੇ ਤਾਂ ਸ਼ੁਰੂ ਹੀ ਨਹੀਂ ਕੀਤਾ, ਅਜੇ ਤਾਂ ਬਾਈ ਗਰਮ ਹੀ ਨਹੀਂ ਹੋਇਆ। 2 ਕਿਲੋਮੀਟਰ ਭੱਜ ਲਿਆ। ਧੂਲ ਘੱਟੇ ਦੀ ਬਿਨਾਂ ਪਰਵਾਹ ਕਰੇ ਬਾਈ ਦੱਬੀ ਚੱਲਿਆ ਬਸ। ਉਹ ਵੇਖ ਲਓ ਕੀਆ ਦੇ ਮਗਰ ਮਗਰ ਘੱਟਾ ਵੇਖ ਲਓ। ਇੱਥੇ ਫੁੱਬਲ ਦੇਖੋ ਪੈਂਸ। ਆਹ ਵੇਖੋ ਗਾਹ ਪਿਆ ਪਿਆ, ਗਾਹ, ਗਾਹ, ਗਾਹ। ਓ ਹੋ ਹੋ, ਬਾਈ, ਬਾਈ ਗਿਆ ਸੀ। ਓ ਹੋ ਹੋ।
ਰੁਕਣਾ ਨਹੀਂ, ਰੁਕਣਾ ਨਹੀਂ। ਪੁੱਬਲ ਦੇਖੋ, ਮਿੱਟੀ ਦੇਖੋ। ਇੱਧਰ ਐਕਚੁਅਲੀ ਆ ਨਾਲਾ ਜਿਹਾ ਬਣ ਰਿਹਾ ਨਾ ਜੀ, ਤਾਂ ਕਰਕੇ ਬਾਈ ਦੇ ਬੂਟ ਖਰਾਬ ਹੋ ਗਏ। ਚੱਲ ਕੋਈ ਨਾ। ਆਏ ਜੀ ਬੈਗ, ਬੈਗ ਵਿੱਚ ਸਮਾਨ ਗਲੂਕੋਜ਼ ਵਾਲਾ। ਆਏ ਆਏ ਜੀ, ਗਲੂਕੋਜ਼ ਨਾਲ ਲੈ ਕੇ ਚੱਲੇ ਆ। 6 ਵੱਜ ਕੇ 55 ਮਿੰਟ, 22 ਮਿੰਟ ਹੋ ਗਏ ਨੇ ਸਾਨੂੰ ਚੱਲਿਆਂ ਨੂੰ। ਤੇ ਅੱਗੇ ਜਾ ਕੇ ਤੁਹਾਨੂੰ ਪ੍ਰੋਪਰ ਦੱਸਾਂਗੇ ਕਿ ਕਿੰਨਾ ਕਿਲੋਮੀਟਰ ਹੋ ਗਿਆ, ਕੀ ਏ। ਬਸ ਇੱਕ ਵਾਰੀ ਹੁਣ ਪੂਰਾ ਵਲੌਗ ਤਾਂ ਨਹੀਂ ਬਣਾ ਸਕਦੇ ਨਾ, ਪੂਰਾ ਜਮਾਂ ਹੀ ਇੱਕ ਇੱਕ ਚੀਜ਼ ਦਿਖਾਈਏ, ਕਿਉਂਕਿ ਉਹਦੇ ਵਿੱਚ ਫਿਰ ਤਕਰੀਬਨ ਸਾਨੂੰ ਲੱਗ ਜਾਣਾ ਹੈ, ਘੰਟਾ ਵੀ ਲੱਗ ਸਕਦਾ ਹੈ। ਫਿਰ ਘੰਟੇ ਦਾ ਹੁਣ ਵਲੌਗ ਕਿਹੜਾ ਬਣਾਵੇ? ਇਸ ਕਰਕੇ 7 ਵੱਜਣ ਵਾਲੇ ਨੇ, ਗਰਮੀਆਂ ਦੇ ਦਿਨ, ਤੇ ਅੱਜ ਤਰੀਕ ਹੈ 23 ਮਈ। 23 ਮਈ ਸ਼ਾਮ ਨੂੰ ਤਕਰੀਬਨ ਅਸੀਂ ਚੱਲੇ 6 ਵਜੇ ਤੋਂ ਬਾਅਦ। ਆਹ ਏ ਜੀ ਮਾਹੌਲ ਪਿੰਡਾਂ ਦਾ। ਅੱਗੇ ਆਂਦਾ FF road, Fazilka Firozpur. ਤੇ ਇੱਧਰ ਅੱਗ ਨਿਕਲਣ ਡਈ, ਉਹ ਵੇਖੋ, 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 ਪਿਛਾਂ ਗਈ, ਉਹ ਵੇਖੋ, ਲੱਗ ਗਏ, ਸਾਰੇ ਵਾਹਣ ਜਲ ਗਏ ਜੀ, ਵੇਖ ਲਓ। ਰਿੰਕੂ ਬਾਈ ਹੱਸ ਰਿਹਾ ਹੈ, ਕੀ ਗੱਲ ਏ?
ਹੈਂ? ਨਹੀਂ ਪੈਂਦਾ ਪਊ ਏ, ਹੈਂ?
ਲੱਗੀ ਅੱਗ।
ਅੱਗ ਤਾਂ ਲੱਗ ਗਈ ਤਾਂ ਕਰਕੇ।
ਅੱਗ ਲੱਗ
ਅੱਗ ਤਾਂ ਅੱਜ ਲੱਗੀ ਕਿ ਸਾਡੇ ਪੈਰਾਂ ਦੇ ਉੱਤੇ ਬੈਠਾ ਹੈ।
ਬਾਈ ਨੌਨ ਵੈਜ ਜੀ ਗੱਲ ਕਰ ਗਿਆ, ਦੁਬਾਰਾ ਰਿਪੀਟ ਕੀਤੀ ਜਾਵੇ, ਐਡਿਟ ਕਰ ਦਾਂਗੇ, ਕੋਈ ਚੱਕਰ ਨਹੀਂ।
ਐਡੀ ਵੱਡੀ ਗੱਲ ਨਹੀਂ ਹੁੰਦੀ।
ਕਿਉਂਕਿ ਪੰਜਾਬੀਆਂ ਦਾ ਤੁਹਾਨੂੰ ਪਤਾ ਹੀ ਹੈ, ਨਾਲ ਫਿਰ ਹੈਲਪਿੰਗ ਵਰਬ ਲਾਣਾ ਪੈਂਦਾ ਹੈ, ਜਿਹਦੇ ਨਾਲ ਗੱਲ 'ਚ ਵਜਨ ਆ ਜਾਂਦਾ ਹੈ। ਉਹ ਸ਼ਬਦ ਲਾਣੇ ਜ਼ਰੂਰੀ ਨੇ। ਹਾਂ।
ਆ ਬਾਈ ਦੀ ਆਵਾਜ਼ ਸੁਣੋ, ਹਰਨੇਕ ਸਿੰਘ ਦੀ। ਬਾਈ ਜੀ, ਹਰਨੇਕ ਸਿੰਘ, ਗੱਲਾਂ ਕਰੋ ਕੋਈ ਚਾਰ।
ਗੱਲਾਂ ਅੱਗੇ ਕਰਦੇ ਆ।
ਅਸ਼ੋਕ ਵੀਰੇ, ਆ ਬਨੈਣ ਵਿੱਚ ਕਰ ਲਓ।
ਬਨੈਣ।
ਬਨੈਣ ਵਿੱਚ ਕਰ ਲਓ। ਹਾਂ।
ਅੱਛਾ, ਉਹਦੀ ਕੋਈ ਸਟ੍ਰੈਟਜੀ ਹੈ ਸ਼ਾਇਦ, ਪਸੀਨਾ ਪਸੂਨਾ ਸਿੱਧਾ ਆਏਗਾ। ਉਹ ਬਾਈ ਦੇ ਅੰਦਰ ਉਹ ਜਿਹੜੀ ਜ਼ੂਮ ਕਰਕੇ ਦਿਖਾਣਾ, ਬਨੈਣ ਜਿਹੀ ਬਾਹਰ ਆ ਗਈ ਸੀ ਨਾ।
ਤੇ ਆਪਾਂ ਮੋਹਨ ਕੇ ਪਹੁੰਚ ਆਏ ਹਾਂ।
ਅੱਗੋਂ ਇਹ ਜੀ ਘੱਟਾ, ਧੂਲ ਮਿੱਟੀ, ਉਹਦੀ ਮਾਂ ਭੈਣ ਇੱਕ ਕਰਦਾ, ਉਹ ਸੌਰੀ, ਮਤਲਬ ਘੱਟੇ ਨੂੰ ਚੀਰਦਾ ਆਇਆ ਸਾਡਾ ਬਾਈ ਅਸ਼ੋਕਾ ਜਾ ਰਿਹਾ ਹੈ। ਕੋਈ ਟੈਨਸ਼ਨ ਨਹੀਂ, ਪਰਵਾਹ ਨਹੀਂ। ਇੱਥੇ ਮੋਟਰਸਾਈਕਲ ਬੰਦ ਕਰ ਹੋ ਗਿਆ। ਮੋਟਰਸਾਈਕਲ ਥੱਕ ਰਹੇ ਨੇ, ਪਰ ਸਾਡਾ ਅਸ਼ੋਕ ਬਾਈ ਉਹ ਨਹੀਂ ਥੱਕ ਰਿਹਾ, ਨੌਨ ਸਟਾਪ ਚੱਲਿਆ।
ਉਹ ਨਹੀਂ ਥੱਕ ਰਿਹਾ।
ਮੋਹਨ ਕੇ ਠਾੜ ਪੰਜੇ ਕੇ। ਜੇ ਅੱਗੋਂ ਟਰੱਕ ਖੜੇ ਨੇ ਤੇ ਇਧਰੋਂ ਵੀ ਸਾਡਾ ਝੋਟਾ 911 ਵਰਗਾ ਭੱਜਿਆ ਹੀ ਜਾਂਦਾ, ਭੱਜਿਆ ਹੀ ਜਾਂਦਾ, ਕੋਈ ਟੈਨਸ਼ਨ ਨਹੀਂ, ਰੋਕ ਨਹੀਂ ਸਕਦੇ। ਬਾਈ ਦੁਬਾਰਾ ਦੁਬਾਰਾ ਕਰਿਓ। ਇੱਥੇ ਬਾਈ ਨੇ good luck, all the best ਕੀਤਾ ਬਾਈ ਨੂੰ। ਅਜੇ 5-6 ਕਿਲੋਮੀਟਰ ਟੋਟਲ ਅਸੀਂ ਕਰ ਲਿਆ ਤੇ ਅੱਗੇ ਰਹਿ ਗਿਆ 20 ਕਿਲੋਮੀਟਰ। ਲੋ ਜੀ, ਫਾਈਨਲੀ ਅਸੀਂ ਇਧਰੋਂ ਰਸਤਾ ਨਿਕਲ ਕੇ ਆ ਗਿਆ ਜੀ, FF road, main road ਪਹੁੰਚ ਚੁੱਕੇ ਆਂ। ਚੱਲ ਗਾ ਨਾਲ ਲਾ। ਤਕਰੀਬਨ 5-6 ਕਿਲੋਮੀਟਰ ਟਰੈਵਲ ਕਰਕੇ ਅਸੀਂ ਆ ਗਏ ਮੇਨ ਰੋਡ ਤੇ। ਅਸ਼ੋਕ ਬਾਈ, ਹੁਣ ਇਹ ਤੋਂ ਬਾਅਦ ਨਿਕਲੀ ਫਿਰ ਅੱਗ, ਗੋਲੇ ਨਿਕਲੇ ਨੇ ਗੋਲੇ। ਗਰਮੀ ਵਧਣੀ ਹੈ ਪੰਜਾਬ ਵਿੱਚ, ਜਿਹੜੀ ਗਰਮੀ ਵਧੇਗੀ ਉਹ ਆਪਣੇ ਅਸ਼ੋਕ ਬਾਈ ਦੀ ਜਿਹੜੇ ਸਟੈਪ ਨੇ ਉਹਨਾਂ ਕਰਕੇ ਵਧੇਗੀ, ਤਾਂ ਸਾਨੂੰ ਮਾਫ ਕਰ ਦਿੱਤਾ ਹੈ। ਸਿਰਫ 2 ਡਿਗਰੀ ਵਧਾਵਾਂਗੇ, 50 ਤੱਕ ਜਾਏਗੀ, ਕੋਈ ਚੱਕਰ ਨਹੀਂ, ਥੋੜਾ ਸਹਿਣ ਕਰ ਲਿਓ, ਪਰ ਬਾਈ ਦੀ ਮਿਹਨਤ ਦੇਖ ਲਓ ਫਿਰ।
ਬਾਈ ਨੂੰ, ਅਸ਼ੋਕ ਨੂੰ ਪਾਣੀ ਚਾਹੀਦਾ, ਬੋਤਲ ਠੰਡਾ।
ਪਾਣੀ ਲੈਣੇ ਅੱਗੋਂ ਆਪਾਂ।
ਨਹੀਂ ਵੀਰੇ, ਉਹਦੇ ਸਿਰ ਤੇ ਪਾਉਣ ਵਾਸਤੇ।
ਅੱਛਾ, ਸਿਰ ਤੇ।
ਹਾਂਜੀ।
ਪਿੱਛੇ ਬਾਈ ਗਏ ਨੇ ਪਾਣੀ ਭਰਨ ਤੇ ਅਸ਼ੋਕ ਬਾਈ ਅੱਗੇ ਲੰਘ ਚੁੱਕੇ ਨੇ ਤੇ ਅਸੀਂ ਇੱਥੇ ਵੇਟ ਕਰਦੇ ਪਏ ਆਂ ਪਾਣੀ ਦਾ। ਪਾਣੀ ਪੂਣੀ ਇਹਨੂੰ ਥੋੜਾ ਪੀਣਾ, ਸਿਰ ਤੇ ਪਾਣਾ।
ਬਾਈ, ਤੇਰੀ ਦੀਵਾਰ ਬਾਜ ਅੱਖ ਵਰਗੀ ਹੈ ਕਿ ਨਹੀਂ?
ਬਾਜ ਤਾਂ ਇਹਦੀ ਅੱਖ ਵਰਗੀ ਹੈ। ਇਹਨੇ ਕੁੜੀ ਐ, ਉਹਨੇ ਪਛਾਣ ਲਿਆ। ਉੱਥੇ ਟੂਟੀ ਚੱਲਦੀ ਪਈ, ਉਧਰ ਚੱਲਦੀ ਪਈ ਸੀ, ਅਸੀਂ ਰੋਡ ਤੇ ਆਂਦੇ ਪਏ ਸੀ। ਰਿੰਕੂ ਕਹਿੰਦਾ ਉਹ ਟੂਟੀ ਚੱਲਦੀ ਪਈ ਏ।
ਬਾਈ।
ਅੱਖ ਵੇਖ ਲਓ ਬਾਜ ਵਰਗੀ।
ਪਾਣੀ ਪਵਾਣਾ।
ਉਹ ਭਰ ਲਿਆ। ਚਲੋ। ਸ਼ਹੀਦ ਊਧਮ ਸਿੰਘ ਗੁਰੂ ਹਰਸਹਾਏ, ਪਿੱਛੇ ਜਲਾਲਾਬਾਦ, ਅੱਗੇ ਫਿਰੋਜ਼ਪੁਰ ਤੇ ਇੱਧਰ ਫਿਰੋਜ਼ਪੁਰ ਵਾਲਾ। ਇੱਥੇ, ਇੱਥੇ, ਇੱਥੇ। ਸ਼ਾਬਾ। ਬੱਲੇ। ਇੱਥੇ। ਸ਼ਾਬਾ ਝੋਟਿਆ, ਸ਼ਾਬਾ, ਸ਼ਾਬਾ। ਦੇਖ ਲਓ ਜੀ, ਜੰਮੂ, ਚੰਡੀਗੜ੍ਹ, ਲੁਧਿਆਣਾ ਕਿੰਨੇ ਕਿਲੋਮੀਟਰ ਹੈ ਤੇ ਸਾਰਾ ਬੋਰਡ ਲੱਗਿਆ ਹੈ। ਇਹ ਹੈਗਾ ਗੋਲੂ ਕਾ ਮੋੜ। ਓਏ ਗੋਲੂ, ਅਸੀਂ ਆ ਗਏ।
ਆ ਗਏ, ਆ ਗਏ।
ਆ ਗਏ, ਸਾਡਾ ਸ਼ੇਰ ਪਿੱਛੇ। ਤੇ ਹੁਣ ਅੱਗੇ ਲੈਣਾ ਆਪਾਂ ਕੋਲਡ ਡਰਿੰਕ ਸਾਨੂੰ ਵੀ, ਕਿਉਂਕਿ ਬੋਲ ਬੋਲ ਕੇ, ਵਲੌਗ ਬਣਾ ਬਣਾ ਕੇ ਥਕਾਵਟ ਜਿਹੀ ਹੋ ਚੁੱਕੀ ਹੈ, ਸੰਘ ਸੁੱਕਾ ਹੋ ਚੁੱਕਾ ਹੈ। ਆ ਜਾਂਦਾ ਹੈ ਜੀ ਰਸਤਾ ਗੁਰੂ ਹਰਸਹਾਏ, ਇੱਧਰ ਫਿਰੋਜ਼ਪੁਰ, ਤੇ ਇੱਥੋਂ ਲੈਣੀ ਕੋਲਡ ਡਰਿੰਕ। ਅਸੀਂ ਲਈ ਸੀ ਕੋਲਡ ਡਰਿੰਕ ਪੀਣ ਲਈ ਤੇ ਇਹਨੂੰ ਕੋਲਡ ਡਰਿੰਕ ਹੁਣ ਪਾਣੀ ਹੈ। ਖੋਲ੍ਹੀਂ ਢੱਕਣ। ਕੋਕ ਪੀਂਦਾ ਯਾਰ ਸਾਡਾ ਮੋਟਰਸਾਈਕਲ ਬੜਾ ਜ਼ਿਆਦਾ। ਇਹ ਨਹੀਂ, ਨਹੀਂ, ਸੌਰੀ, ਅਸੀਂ ਪੈਟਰੋਲ ਭਰਾਉਣਾ ਹੈ ਜੀ, ਐਵੇਂ ਦੀ ਗਲਤੀ ਨਹੀਂ ਕਰਨੀ। PB 77 77, Guru Har Sahai, Fazilka district, ਨਹੀਂ, ਫਿਰੋਜ਼ਪੁਰ, ਫਿਰੋਜ਼ਪੁਰ ਜ਼ਿਆਦਾ ਗੁਰੂ ਹਰਸਹਾਏ। ਓਏ, ਗਾਲ ਵਗਾਈ ਸੀ ਓਏ, ਇੰਨਾ ਗੁੱਸਾ ਬਾਈ। ਅਸ਼ੋਕ ਬਾਈ ਨਾਲ ਜਾ ਕੇ ਉੱਥੇ ਮਿਲਣਾ ਹੈ ਤੇ ਬੜੀ ਤੇਜ਼ ਅਸੀਂ ਪਿਛਾਂ ਮਤਲਬ ਵਾਹਵਾ ਹੀ ਰਹਿ ਗਏ ਸੀ, ਤਾਂ ਕਰਕੇ ਤੇਜ਼ ਚੱਲੇ ਹੁਣ ਤੇਜ਼।
ਤੇਜ਼, ਤੇਜ਼, ਤੇਜ਼ ਜਮਾਂ ਈ।
ਗਲੂਕੋਜ਼, ਗਲੂਕੋਜ਼ ਦੀ ਲੋੜ ਪੈ ਗਈ, ਆਪਣਾ ਕੋਕ ਕਰੀਏ ਬੰਦ। ਖੁੱਲ ਗਿਆ। ਚੱਕ ਗਲੂਕੋਜ਼। ਪਾਣੀ ਭਰਨਾ ਹੈ ਐਵੇਂ। ਓ ਤੇਰੀ, ਇੱਕ ਹੱਥ ਨਾਲ ਚੈਲੰਜ ਮੇਰਾ ਵੀ। ਭਰ ਦਾਂਗੇ ਕਿ। ਤੇ ਇੱਧਰ ਬੋਤਲ ਗਈ ਭਰੀ। ਓ ਤੇਰੀ, ਹੁਣ ਢੱਕਣ ਵੀ ਇੱਕ ਹੱਥ ਨਾਲ ਲਾ ਲਿਆ ਕਿ। ਠੰਡਾ ਜ਼ਿਆਦਾ ਪਾਣੀ ਨਹੀਂ ਦੇਣਾ, ਬਾਕੀ ਉਹਨੇ ਨੂੰ ਵੇਖਦੇ ਆਂ, ਗਰਮ ਗੁਰਮ ਹੋ ਜਾਏਗਾ। ਪਾਣੀ ਥੋੜਾ ਠੰਡਾ ਹੈ, ਬਾਕੀ ਅਸ਼ੋਕ ਕਹਿੰਦਾ ਕੋਈ ਚੱਕਰ ਨਹੀਂ। ਦੇਖੋ ਸਟਰਗਲ ਬਾਈ ਦਾ। ਹੋ ਗਿਆ, ਉਹਦੇ ਨਾਲ ਨਾ ਕਰ, ਡਿਸਟਰੈਕਟ ਹੁੰਦਾ ਬੰਦਾ।
ਕਿਲੋਮੀਟਰ ਹੋ ਗਿਆ ਵੀਰੇ।
ਡਿਸਟਰੈਕਟ ਹੁੰਦਾ। 9 ਕਿਲੋਮੀਟਰ ਹੋ ਗਿਆ, ਹੋ ਗਿਆ। ਜੀਰਾ ਜੀ 68 ਕਿਲੋਮੀਟਰ, ਫਿਰੋਜ਼ਪੁਰ 32 ਕਿਲੋਮੀਟਰ ਤੇ 10 ਕਿਲੋਮੀਟਰ ਬਸ ਹੋਣ ਹੀ ਵਾਲਾ। ਹੋ ਗਿਆ ਕਿ ਨਹੀਂ?
ਬਸ ਹੋਣ ਲੱਗਿਆ।
ਹੋਣ ਲੱਗਿਆ। ਥਕਾਵਟ ਨੂੰ ਧੱਕਾ ਮਾਰਦੇ ਹੋਏ ਬਾਈ ਚੱਲ ਰਿਹਾ ਹੈ। ਰਿੰਕੂ ਦੱਸ ਦੇ, 10 ਕਿਲੋਮੀਟਰ ਹੋ ਗਿਆ, ਮਾੜਾ ਕਹਿ ਦੇ ਯਾਰ।
ਬਸ ਹੋਣ ਲੱਗਿਆ।
ਕਹਿ ਦੇ, ਕਹਿ ਦੇ। ਅਜੇ ਨਹੀਂ? ਹੋਵੇ।
ਹੋਵੇ, ਹੋਵੇ।
ਹੋ ਗਿਆ?
10 ਕਿਲੋਮੀਟਰ ਹੋ ਗਿਆ।
ਹੋ ਗਿਆ?
ਹੋ ਗਿਆ, ਹੋ ਗਿਆ। 10 ਕਿਲੋਮੀਟਰ ਹੋ ਗਿਆ।
ਓ 10 ਕਿਲੋਮੀਟਰ ਕੰਪਲੀਟ ਅਸ਼ੋਕ ਬਾਈ ਦੇ ਨਾਂ ਤੇ। ਬੱਲੇ ਸ਼ਾਬਾਸ਼। ਖਿੱਚ ਦੇ ਥੋੜਾ, ਅਗਾਂਹ ਕਰ ਦੇ ਰਿੰਕੂ। ਓ ਬੱਲੇ ਸ਼ੇਰਾ, ਆਇਆ, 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 10 ਕਿਲੋਮੀਟਰ ਕਰਤਾ। ਰਹਿ ਗਿਆ ਬਸ 15 ਕਿਲੋਮੀਟਰ ਰਹਿ ਗਿਆ ਸਾਰਾ। ਇਹ ਵੀ ਹੋ ਜਾਣਾ ਹੈ, ਗੱਲਾਂ ਬਾਤਾਂ ਕਰਦੇ ਕਰਦੇ ਕਰ ਦੇਣਾ ਹੈ ਕਿ।
ਨੱਪ ਦੇਣੀ ਕਿੱਲੀ। ਹਨਾ ਰਿੰਕੂ?
ਹੋਰ ਨੱਪ ਦੇਣੀ ਕਿੱਲੀ ਆਪਾਂ ਪੂਰੀ ਤਰ੍ਹਾਂ ਕੇ।
ਆਏ ਜੀ ਪ੍ਰੀ ਵੈਡਿੰਗ, ਓ ਸੌਰੀ, ਪ੍ਰੀ ਵਰਕਆਊਟ ਤੇ ਇਹਦੀ ਡਿਮਾਂਡ ਆਈ ਹੈ ਜੀ। ਆ ਕਿਹੜਾ ਬਰਬਰ ਬਰਬਰੀ। ਦੁਬਾਰਾ ਸ਼ੇਕ ਕਰੀਂ। ਕਰ ਲਿਆ ਜੀ।
ਢੱਕਣ ਪੱਟ।
ਕੱਟਦਾ ਆ, ਪੱਟਦਾ। ਦੇ ਦੇ, ਦੇ ਦੇ।
ਥੋੜਾ ਠੀਕ।
ਪਕੜ ਝੋਟਿਆ। ਛਕ ਜਾ। ਬੱਲੇ।
ਪਾਣੀ ਦਿਓ ਸਰ, ਪਾਣੀ।
ਪਾਣੀ ਲਓ ਵੀਰੇ, ਚੱਕੋ। ਇੱਥੇ ਸ਼ਾਬਾ। ਸੋਹਣਾ ਸੋਹਣਾ ਪੰਜਾਬ, ਸੋਹਣੀਆਂ ਸੋਹਣੀਆਂ ਫਸਲਾਂ ਦੇ ਨਾਲ ਲੱਗਦੇ ਰੋਡਾਂ ਤੇ ਪਿੰਡਾਂ ਦੇ ਮੁੰਡੇ ਭੱਜਦੇ, ਵੇਖ ਲਓ, ਵੇਖ ਲਓ। ਆਏ ਹਾਏ, ਨੌਨ ਸਟਾਪ ਬਾਈ ਭੱਜ ਰਿਹਾ, ਨੌਨ ਸਟਾਪ। ਲਓ ਜੀ, ਹਨੇਰਾ ਵੀ ਹੋ ਗਿਆ ਹੈ ਤੇ ਡਿਸਟੈਂਸ ਅਸੀਂ ਅੱਧਾ ਪੂਰਾ ਕਰ ਦਿੱਤਾ ਹੈ ਜੀ, ਅੱਧਾ ਰਹਿ ਗਿਆ। 12 ਕਿਲੋਮੀਟਰ ਪਲੱਸ ਅਸੀਂ ਆ ਚੁੱਕੇ ਹਾਂ।
ਘੱਟਾ ਦੇਖੋ, ਘੱਟਾ ਕਿੰਨਾ।
ਘੱਟਾ ਵੇਖੋ, ਮਿੱਟੀ ਐ ਉੱਡਣ ਡਈ ਏ। ਬਸ ਹਾਫ ਰਹਿ ਗਿਆ, ਉਹ ਵੀ ਹੋ ਜਾਏਗਾ। ਅਸੀਂ ਮੱਠਾ ਮੱਠਾ ਚੱਲੇ ਆਂ, ਇੰਜੋਏ ਕਰਦੇ ਤੁਹਾਡੇ ਨਾਲ, ਤੁਸੀਂ ਬਣੇ ਰਹੋ ਵਲੌਗ ਨਾਲ। ਭੈਣ ਨੂੰ ਘੱਟਾ ਵੇਖ ਰਿੰਕੂ ਅੱਗੇ ਹਾਏ।
ਮੈਂ ਕੀ ਕਿਹਾ ਤੁਹਾਨੂੰ?
8:30 ਹੋ ਚੁੱਕੇ ਨੇ ਬਾਈ ਤੇ ਹਨੇਰਾ ਹੋ ਚੁੱਕਿਆ ਹੈ ਤੇ ਬਾਈ ਨੂੰ ਨਾ ਥੋੜਾ ਜਿਹਾ ਹੁਣ ਅੱਗੋਂ ਅੱਖਾਂ ਤੋਂ ਥੋੜਾ ਧੁੰਦਲਾ ਜਿਹਾ ਦਿਸਣ ਡਿਆ ਹੈ। ਇੱਕ ਤਾਂ ਅੱਗੋਂ ਘੱਟਾ ਹੈ ਤੇ ਇੱਕ ਲਾਈਟਾਂ ਪੈਂਦੀਆਂ ਨੇ ਸਿੱਧਾ ਉੱਪਰੋਂ, ਸਰੀਰ ਬਾਈ ਦਾ ਥੱਕਿਆ ਹੈ ਤੇ ਤਕਰੀਬਨ 20 ਕਿਲੋਮੀਟਰ ਹੋਣ ਵਾਲਾ ਹੈ ਤੇ ਅਸੀਂ 20 ਕਿਲੋਮੀਟਰ ਤੇ ਸਟਾਪ ਕਰ ਦਾਂਗੇ। ਇੱਥੇ ਨਾ ਡਿਵਾਈਡਰ ਜਿਹਾ ਨਹੀਂ ਬਣਿਆ ਹੋਇਆ, ਤਾਂ ਕਰਕੇ ਰੋਡ ਬੜਾ ਖਤਰਨਾਕ ਹੈ ਜੀ, ਐਕਸੀਡੈਂਟ ਬੜੇ ਹੁੰਦੇ ਨੇ ਇੱਥੇ। ਅੱਗੋਂ ਸਾਲੀ ਲਾਈਟਾਂ, ਆਹ ਵੇਖੋ ਹਰਨ, ਤੇ ਉਸ ਤੋਂ ਬਾਅਦ ਹਾਈ ਬੀਮ ਤੇ ਚਲਾਉਂਦੇ ਨੇ, ਸਿੱਧਾ ਅੱਖਾਂ ਨੂੰ ਪੈਂਦੀਆਂ ਲਾਈਟਾਂ। ਚੱਲ ਕੋਈ ਨਹੀਂ, 20 ਵੀ ਬੜਾ ਹੈ, ਹਨਾ ਰਿੰਕੂ?
ਹਾਂਜੀ, ਹਾਂਜੀ, ਬਹੁਤ ਹੈ 20 ਵੀ।
20 ਲਾਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਭੈਣ, ਚਾਹੀਦੀ ਹੈ। gym ਲਾਉਂਦਾ ਮੁੰਡਾ ਸਾਲ ਰੈਗੂਲਰ, ਲੈਗ, ਬਾਈਸੈਪ, ਟਰਾਈਸੈਪ, ਸਾਰਾ ਕੁਝ। ਬਸ ਅੱਖਾਂ ਲਈ ਕੋਈ ਜੇ ਐਕਸਰਸਾਈਜ਼ ਹੁੰਦੀ ਨਾ, ਉਹ ਲਾ ਲੈਂਦਾ ਤੇ ਫੇਰ ਤਾਂ 25 ਵੀ ਕਰ ਦੇਣਾ ਸੀ।
ਕੋਈ ਦਿਸ ਨਹੀਂ ਰਿਹਾ ਨਾ।
ਸਾਡੀ ਹੁਣ ਬੇਨਤੀ ਹੈ ਕਿ gym ਵਿੱਚ ਹੁਣ ਅੱਖਾਂ ਵਾਲਾ ਕੋਈ ਸਿਸਟਮ ਲਾਇਆ ਜਾਏ, ਜਿਹਦੇ ਨਾਲ ਅੱਖਾਂ ਸਟਰੋਂਗ ਹੋ ਜਾਣ ਬੰਦੇ ਦੀ, ਲਾਈਟ ਲੂਈਟ ਕੋਈ ਫਰਕ ਜਿਹਾ ਨਾ ਪਵੇ। ਅੱਖਾਂ ਲਈ ਕੋਈ ਉਹ ਲਿਆਓ ਮਸ਼ੀਨ। ਹੋ ਗਏ 20 ਕਿਲੋਮੀਟਰ ਤੇ ਸਟਾਪ ਲਾ ਦਿੱਤਾ ਆਪਾਂ ਬਾਈ। ਤੇ ਹੈਂ?
ਲਾਈਟਾਂ ਬੜੀਆਂ ਪੈਂਦੀਆਂ।
ਅੱਛਾ, ਲਾਈਟਸ ਅੱਖਾਂ ਨੂੰ ਪੈਂਦੀਆਂ ਨਾ।
ਲਾਈਟ ਪੈਣ ਕਾਰਨ ਤਾਂ ਕਰਕੇ ਨਹੀਂ ਤਾਂ।
ਥੋੜਾ ਉੱਚੀ ਬੋਲ।
25 ਦਾ ਟਾਰਗੇਟ ਸੀਗਾ।
25 ਦਾ ਟਾਰਗੇਟ।
ਕਰਾਂਗਾ, ਕੋਈ ਨਹੀਂ।
ਹਾਂ।
15 ਦਿਨ, 20 ਦਿਨ ਬਾਅਦ ਫਿਰ ਮੈਂ। ਅੱਛਾ। 25 ਟਾਰਗੇਟ ਮੇਰਾ, 25 ਦਾ।
ਮਹੀਨੇ ਕੁ ਬਾਅਦ ਹੈ ਨਾ। ਕਿੰਨੀ ਕੁ ਥਕਾਵਟ ਥਕੂਵਟ ਕਿੰਨੀ ਕੁ ਫੀਲ ਹੋ ਰਹੀ ਹੈ?
ਬਸ ਥੋੜੀ ਬਹੁਤ।
ਅੱਛਾ, ਬਸ ਅੱਖਾਂ ਨੂੰ ਉਹ ਪੈਂਦੀਆਂ ਲਾਈਟਾਂ ਤਾਂ ਕਰਕੇ, ਹੈ ਨਾ?
ਕੋਈ ਨਹੀਂ, 25 ਤੋਂ 30 ਅਗਲੇ ਵਾਰ, 15 ਦਿਨਾਂ ਬਾਅਦ, 20 ਦਿਨਾਂ ਬਾਅਦ 25 ਤੋਂ 30 ਟਾਰਗੇਟ ਹੋਏਗਾ ਕਿਲੋਮੀਟਰ।
25 ਤੋਂ 30 ਕਿਲੋਮੀਟਰ ਪੂਰਾ ਕਰੇਗਾ।
20 ਕਿਲੋਮੀਟਰ ਕਰ ਦਿੱਤਾ ਬਾਈ।
ਆਪ ਨੂੰ ਪਤਾ ਹੈ।
ਕੰਗ੍ਰੈਚੁਲੇਸ਼ਨ ਯਾਰ ਇਹਨੂੰ ਬਾਈ ਨੂੰ। ਗਰਮੀ ਬੜੀ ਹੈ, 45 ਡਿਗਰੀ ਤੇ ਸੈਲਸੀਅਸ ਤੇ ਬੰਦਾ ਭੱਜਿਆ ਹੈ। ਤੇ ਆਪਾਂ ਪਿੰਡ ਕਿਹੜੇ ਭੱਜੇ ਸੀ? ਕਿੱਥੋਂ?
ਬੂਲਰ ਹੈ ਉਤਾਰ।
ਮੁੱਲਾ ਤੇ ਇਹ ਕਿਹੜੀ ਜਗ੍ਹਾ ਹੈ?
ਅਲਫੂ ਕੇ।
ਅਲਫੂ ਕੇ।
ਨਾਲੇ ਕੋਈ ਮੇਰੀ ਮੈਂ ਟ੍ਰੇਨ ਨਹੀਂ ਕੀਤਾ ਹੋਇਆ, ਕੋਈ ਕੁਝ ਨਹੀਂ, ਪਹਿਲੀ ਵਾਰ ਲਾਈ ਹੈ ਮੈਂ 20 ਕਿਲੋਮੀਟਰ ਪਹਿਲੀ ਵਾਰ।
ਅੱਛਾ
ਅੱਗੇ ਮੇਰੀ ਟ੍ਰੇਨਿੰਗ ਹੁੰਦੀ ਹੈ ਡੇਲੀ ਦੀ 1 ਕਿਲੋਮੀਟਰ, 1 ਕਿਲੋਮੀਟਰ ਸਿੱਧਾ ਮੈਂ 20 ਕਿਲੋਮੀਟਰ ਲਾਈ ਆ।
ਅੱਛਾ, ਠੀਕ ਹੈ। ਫੇਰ ਤਾਂ ਬਾਈ ਯਾਰ ਹਿੰਮਤ ਦਾ ਕੰਮ ਕੀਤਾ ਬਾਈ ਨੇ, 1 ਕਿਲੋਮੀਟਰ ਲਾਉਂਦਾ ਸੀ ਤੇ 20 ਕਿਲੋਮੀਟਰ ਠੋਕ ਦਿੱਤੀ।
ਹੈਲੋ ਗਾਇਸ ਵੀਰੇ,
ਤੇ ਮੈਨੂੰ ਲੱਗਦਾ 5-7 ਬੋਤਲਾਂ ਹੀ ਲੈ ਲਈਆਂ।
ਹੈਲੋ ਗਾਇਸ ਵੀ। ਯਾਰ ਠੰਡਾ ਪੀਣਾ, ਠੰਡਾ।
ਇਹਨਾਂ ਦੀ ਨਾ ਤੁਹਾਨੂੰ ਪੁਰਾਣੀਆਂ ਫੋਟੋ ਦਿਖਾਵਾਂਗੇ, ਢਿੱਡ ਸੀ ਇੱਥੇ।
ਟਰਾਂਸਫਰਮੇਸ਼ਨ ਪਾਵਾਂਗੇ ਜਿਹਦੇ 'ਚ ਮੇਰਾ 87 ਕਿਲੋ weight ਸੀਗਾ, ਜਿਹੜਾ ਮੈਂ 1.5 ਮਹੀਨੇ ਵਿੱਚ 27 ਕਿਲੋ weight ਘਟਾਇਆ ਆਪਦਾ।
ਹਾਂ, ਅੱਛਾ
ਕਿਲੋਮੀਟਰ ਰਨਿੰਗ, ਕਾਰਡੀਓ ਪੂਰੀ ਸਾਈਕਲਿੰਗ, ਰਨਿੰਗ ਤੇ ਬਾਕੀ ਐਕਸਰਸਾਈਜ਼, ਹਾਂ ਪੇਟ ਐਕਸਰਸਾਈਜ਼ ਵਗੈਰਾ ਜੋ ਵੀ ਹੁੰਦੀ ਆ ਕਾਰਡੀਓ ਵਿੱਚ।
ਅੱਛਾ, ਠੀਕ ਹੈ, ਠੀਕ।
ਮੇਰਾ ਮੈਸੇਜ ਅੱਜ ਦੇ ਬੱਚਿਆਂ ਨੂੰ, ਜੋ ਬੱਚੇ ਨਸ਼ਿਆਂ ਵੱਲ ਆਕਰਸ਼ਿਤ ਹੋ ਰਹੇ ਨੇ, ਉਹ ਬੱਚਿਆਂ ਦੇ ਮਾਂ ਪਿਓ ਨੂੰ ਜਾਂ ਆਪਦੇ ਬੱਚਿਆਂ ਨੂੰ ਖੇਡਾਂ ਵੱਲ, ਖੇਡਾਂ ਨਾਲ ਜੋੜੋ, ਤਾਂ ਜੋ ਬੱਚਿਆਂ ਨੂੰ ਨਸ਼ਿਆਂ, ਗੰਦੇ ਨਸ਼ੇ, ਨਸ਼ੀਲੇ ਪਦਾਰਥ ਜਿਹੜੇ ਪੈਦਾ ਹੋ ਰਹੇ ਆ ਆਪਣੇ ਪੰਜਾਬ ਵਿੱਚ, ਉਹਨਾਂ ਤੋਂ ਬਚਾਇਆ ਜਾ ਸਕੇ। ਤੇ ਖੇਡਾਂ ਜਿਵੇਂ ਕਿ ਵਾਲੀਬਾਲ, ਕਬੱਡੀ, ਫੁੱਟਬਾਲ, ਕਬੱਡੀ ਜਾਂ gym ਵੱਲੇ, ਤਾਂ ਜੋ ਗੰਦੇ ਪਦਾਰਥ ਜਿਵੇਂ ਕਿ ਨਸ਼ੀਲੀਆਂ ਗੋਲੀਆਂ, ਨਸ਼ੇ, ਚਿੱਟਾ ਵਗੈਰਾ, ਇਹਨਾਂ ਤੋਂ ਬਚਿਆ ਜਾ ਸਕੇ।
gym ਜਾ ਸਕਦੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਫਾਸਟ ਫੂਡ ਤੋਂ ਤਾਂ ਦੂਰ ਹੀ ਬਾਈ ਰਹਿੰਦੇ ਨੇ, ਜਮਾਂ ਹੀ ਦੂਰ। ਖਾਣਗੇ ਤਾਂ 3 ਮਹੀਨਿਆਂ ਬਾਅਦ, ਜੇ ਥੋੜਾ ਬਹੁਤ ਖਾਧਿਆ ਤੇ ਫਿਰ ਓਨੀ ਐਕਸਰਸਾਈਜ਼ ਲਾਣੀ gym 'ਚ ਜ਼ਿਆਦਾ। ਤੇ ਇਸ ਕਰਕੇ ਬਾਈ ਦਾ ਤੁਹਾਨੂੰ ਅੱਗੇ ਵੀਡੀਓ ਵਿਖਾਉਂਦੇ ਆ। ਪੇਟ ਇੱਥੇ ਸੀ ਤੇ ਉਮਰ ਜ਼ਿਆਦਾ ਲੱਗਦੀ ਸੀ, ਹੁਣ ਬਾਈ ਦਾ ਤੁਸੀਂ ਦੇਖ ਲਓ ਟਰਾਂਸਫੋਰਮੇਸ਼ਨ ਜਿਹੜੀ ਹੋਈ ਹੈ, ਪਿੱਛੇ ਤੁਹਾਨੂੰ ਐਡਿਟ ਕਰਕੇ ਲਾਵਾਂਗੇ, ਦੇਖ ਲਓ ਹੁਣ ਵੀਡੀਓ।